ਦੁਖ ਨ ਸਕੈ ਬਿਆਪ ਦੀਨ ਦਰਦ ਨਿਵਰ ਧਰ ਗੁਰ ਰੱਖ ਜਨ ਕੀ ਆਪ ਤਰਨ ਤਰਨ ਹਰ ਨਿਦ ਦੁਖ ਨ ਸਕੈ ਬਿਆਪ ਆਦ ਅੰਤ ਦਇਆਲ ਪੂਰਨ ਤੇਸ ਬਿਲਾ ਨਹੀਂ ਕੋਏ ਜਨਮ ਮਰਨ ਨਿਵਾਰ ਹਰਿ ਜਪ ਸੇ ਬਈ ਸਾਧ ਸੰਗਤ ਬਿਨ ਸਜਾਏ ਅੰਧਾਰ ਚਰਨ ਕਮਲ ਅਧਾਰ ਜਨਕਾ ਰਸ ਪੂਜੀਏ ਤਰਮਾਨ ਦੀਵਨ ਸਤਿ ਨਲਕੀ ਪ੍ਰਵਤੇ कमल आधार जन